ਪਰ ਹੁਣ ਸਫ਼ਰ ਕਰਨਾ ਹੋਰ ਵੀ ਮਹਿੰਗਾ ਹੋਏਗਾ ਪੰਜਾਬ ਦੇ ਵਿੱਚ। ਜੇ ਪੰਜਾਬ ਦੇ ਵਿੱਚ ਤੁਸੀਂ ਐਂਟਰ ਹੋ ਰਹੇ ਹੋ, ਜੇ ਤੁਸੀਂ ਜਲੰਧਰ, ਅੰਮ੍ਰਿਤਸਰ, ਪਠਾਨਕੋਟ, ਜੰਮੂ ਕਸ਼ਮੀਰ ਵੱਲ ਜੇ ਤੁਸੀਂ ਜਾ ਰਹੇ ਹੋ ਤੇ ਤੁਹਾਡੀ ਜੇਬ ਨੂੰ ਮਹਿੰਗਾ ਅਸਰ ਪੈ ਸਕਦਾ ਵਾ।
ਬਹੁਤ ਵੱਡਾ ਫਰਕ ਪੈ ਰਿਹਾ, ਸਭ ਤੋਂ ਵੱਡਾ ਔਰ ਸਭ ਤੋਂ ਲੋ- ਸਭ ਤੋਂ ਜ਼ਿਆਦਾ ਰੇਟ ਵਾਲਾ ਇਹੀ ਟੋਲ ਟੈਕਸ ਆ।
ਹੂੰ
ਕੋਈ ਦਿਖਾ ਦਿਓ ਮੈਨੂੰ ਟੋਲ ਟੈਕਸ, ਸਾਰੀ ਦੁਨੀਆ ਘੁੰਮੀ ਦੀ ਅਸੀਂ, ਸਭ ਤੋਂ ਮਹਿੰਗਾ ਟੋਲ ਟੈਕਸ ਇਹੀ ਹੈ, ਕੋਈ ਟੋਲ ਟੈਕਸ ਨਹੀਂ ਮਹਿੰਗਾ ਹੈਗਾ।
ਹੂੰ
ਆਪਾਂ ਤਾਂ ਆਉਣਾ ਜਾਣਾ ਹੈਗਾ ਹੀ ਹੈ, ਇਹਨਾਂ ਨੂੰ ਪਤਾ ਇਹਨਾਂ ਨੇ ਲੰਘਣਾ ਵਾ ਤੇ ਇਹਨਾਂ ਨੇ ਆਪਣਾ ਕਰੀ ਜਾਣਾ ਕੰਮ।
ਹੂੰ
ਉਹ ਵੀ ਲੋਕ ਹੈਗੇ ਜਿਹੜੇ ਕਿ ਬੈਰੀਅਰ ਤੋੜ ਕੇ ਭੱਜ ਜਾਂਦੇ ਹੈਗੇ, ਉਦੋਂ ਵੀ ਕੁਝ ਨਹੀਂ ਕਰਦੇ ਲੋਕ ਇਹ। ਉਦੋਂ ਬਸ ਕੈਮਰੇ ਰਾਹੀਂ ਚੈੱਕ ਕਰੀ ਜਾਂਦੇ ਆ, ਅਗਲੇ ਮਾਈਨਸ ਕਰੀ ਜਾਂਦੇ ਆ।
ਸਾਡੇ ਫਾਸਟੈਗ ਦੇ ਵਿੱਚ ਬੈਲੈਂਸ ਹੈਗਾ, ਸਭ ਕੁਝ ਹੈਗਾ, ਉੱਤੋਂ ਟੋਲ ਵਾਲੇ ਸਾਡੇ ਨਾਲ ਧੱਕਾ ਕਰਦੇ ਪਏ ਆ, ਉੱਤੋਂ ਸਾਡੇ ਨਾਲ ਬਦਤਮੀਜ਼ੀ ਕਰਦੇ ਪਏ ਆ।
ਹਾਂ ਕਿਹੜਾ ਧੱਕਾ ਕਰਦੇ? ਕਿੱਦਾਂ ਧੱਕਾ?
ਆਹ ਬੰਦੇ ਨੇ ਸਾਡੇ ਉੱਥੋਂ ਟੋਲ ਟੈਕਸ ਦੋ ਵਾਰੀ ਖੋਇਆ ਉਹ ਫਾਸਟੈਗ, ਜੇ ਇਹਨਾਂ ਹੀ ਕਿਹਾ ਉੱਤੋਂ ਸਾਡੇ ਨਾਲ ਤੈਂਗੜ ਕੇ ਦਿਖਾਉਂਦੇ ਆ।
ਹਾਂ
ਕੀ ਕਹਿ ਸਕਦੇ ਆ ਭਾਜੀ, ਆਪਾਂ ਤਾਂ ਹੁਣ ਸਰਵਾਈਵ ਕਰ ਰਹੇ ਆ, ਜਿੱਦਾਂ ਕਰੀ ਜਿਵੇਂ ਕਰਦੇ ਪਏ ਆ, ਹੁਣ ਕੀ ਕਰ ਸਕਦੇ, ਹੋਰ ਕੋਈ ਹੱਲ ਹੀ ਹੈ ਨਹੀਂਗਾ।
ਭਗਵੰਤ ਮਾਨ ਵੱਲੋਂ ਕਿਹਾ ਗਿਆ ਮੈਂ ਲ- ਅ, ਲਾਡੋਵਾਲ ਦਾ ਟੂਲ ਪਲਾਜ਼ਾ ਜਿਹੜਾ ਕੀ ਹੈ ਬੰਦ ਕਰਾ ਕੇ ਛੱਡਾਂਗਾ, ਸਭ ਤੋਂ ਪੰਜਾਬ ਦਾ ਮਹਿੰਗਾ ਟੂਲ ਪਲਾਜ਼ਾ ਵਾ, ਹੈਨਾ?
ਬਿਲਕੁਲ ਸਹੀ ਗੱਲ ਹੈ। ਹੁਣ ਦੇਖੋ ਕਦੋਂ ਬੰਦ ਹੁੰਦਾ, ਪਤਾ ਨਹੀਂ, ਦੇਖੋ ਕਦ ਤੱਕ ਹੁੰਦਾ।
ਹੁਣ ਤੱਕ ਹੋਇਆ ਨਹੀਂ।
ਜਦੋਂ ਹੋ ਗਿਆ ਤਾਂ ਵਧੀਆ ਗੱਲ ਹੈ, ਲੱਡੂ ਵੰਡ ਦਿਆਂਗੇ।